ਬੀਤੇ ਦਿਨ ਜਿੱਥੇ ਚਾਰ ਮਰਲਾ ਕੁਆਟਰ ਦੇ ਵਿੱਚ ਗੁੰਡਾਗਰਦੀ ਦੀ ਦਹਿਸ਼ਤ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਸੀ, ਜਿਸ ਦੇ ਚਲਦੇ ਇੱਕ ਨੌਜਵਾਨ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕੁਝ ਨੌਜਵਾਨਾਂ ਦੇ ਵੱਲੋਂ ਜਿਹੜਾ ਹੈ ਹਮਲਾ ਕੀਤਾ ਗਿਆ ਸੀ ਤੇ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਕਿ ਕਿਸ ਤਰ੍ਹਾਂ ਦੇ ਨਾਲ ਉਸ ਨੌਜਵਾਨ ਦਾ ਹੱਥ ਜਿਹੜਾ ਹੈ ਉਹ ਵੱਢ ਦਿੱਤਾ ਗਿਆ ਸੀ ਤੇ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਇਸੇ ਕੜੀ ਦੇ ਤਹਿਤ ਅੱਜ ਅਜੇ ਬੱਬਰ, ਜੋ ਕਿ IT cell national president ਨੇ ਸ਼ਿਵ ਸੇਨਾ ਉੱਤਰ ਭਾਰਤ ਦੇ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜੇਕਰ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਬਣਦੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਤਾਂ ਸਾਡੇ ਵੱਲੋਂ ਸੰਘਰਸ਼ ਜਿਹੜਾ ਹੈ ਉਹ ਤਿੱਖਾ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਅਸੀਂ ਲਗਾਤਾਰ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ, ਕਿਉਂਕਿ ਸਾਨੂੰ ਅਤੇ ਸਾਡੇ ਪਰਿਵਾਰ ਨੂੰ ਜਿਹੜੀ ਨੇ ਜਾਨੋਂ ਮਾਰਨ ਦੀਆਂ ਧਮਕੀਆਂ ਲਗਾਤਾਰ ਜਿਹੜੀਆਂ ਨੇ ਉਹ ਦਿੱਤੇ ਜਾ ਰਹੇ ਨੇ। ਤਾਂ ਇਸ ਕੜੀ ਦੇ ਤਹਿਤ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਅਜਿਹੀ ਸੂਰਤ ਬਣੀ ਰਹੀ ਤਾਂ ਸਾਡੇ ਵੱਲੋਂ ਜਿਹੜਾ ਹੈ ਉਹ ਸੰਘਰਸ਼ ਕੀਤਾ ਜਾਵੇਗਾ ਤੇ ਇਨਸਾਫ ਜਿਹੜਾ ਉਹ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਹਾਈ ਕੋਰਟ ਦਾ ਰੁਖ ਜਿਹੜਾ ਹੈ ਉਹ ਸਾਡੇ ਵੱਲੋਂ ਕੀਤਾ ਜਾਵੇਗਾ, ਕਿਉਂਕਿ ਲਗਾਤਾਰ ਜਿਹੜੇ ਨੇ ਉਹਨਾਂ ਨੂੰ ਥ੍ਰੈਟਸ ਮਿਲ ਰਹੇ ਨੇ, ਲਗਾਤਾਰ ਉਹਨਾਂ ਨੂੰ ਜਿਹੜੇ ਨੇ ਫੋਨ ਕਾਲਸ ਆ ਰਹੇ ਨੇ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤੇ 2 ਦਿਨ ਪਹਿਲਾਂ ਹੀ ਅਜਿਹਾ ਮਾਮਲਾ ਜਿਹੜਾ ਉਹ ਵਾਪਰਿਆ ਹੈ ਚਾਰ ਮਰਲਾ ਕੁਆਟਰ ਦੇ ਵਿੱਚ, ਜਿਸ ਤਹਿਤ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ।
ਦੇਖੋ, ਮੇਰਾ ਨਾਮ ਭਾਵਨਾ ਹੈ, ਮੈਂ ਇਹਨਾਂ ਦੀ ਪਤਨੀ ਹੈਗੀ ਆ, ਸੰਨੀ ਸੰਤ ਦੀ ਜੋ ਵੀ ਹੈ। ਤੇ ਇਹ ਨਾ ਜਿੱਦਾਂ ਇਹਨਾਂ ਦੀ ਲੜਾਈ ਹੋਈ ਹੈ, ਪੁਲਿਸ ਵਾਲੇ ਕਹਿਣ ਡੇ ਆ ਕਿ ਕਾਰਵਾਈ ਕਰਨੀ ਹੈ, ਕਾਰਵਾਈ ਕਰਨੀ ਹੈ, ਇੱਦਾਂ ਹੀ ਸਾਨੂੰ ਧੋਖਾ ਦੇਣ ਡੇ ਆ, ਕਾਰਵਾਈ ਕੋਈ ਨਹੀਂ ਕੀਤੀ ਜਾਣ ਡਈ। ਤੇ 4 ਦਿਨ ਹੋ ਗਏ ਆ ਇਸ ਗੱਲਬਾਤ ਨੂੰ, ਰੋਜ਼ ਹੀ ਆਉਂਦੀਆਂ ਗੱਡੀਆਂ ਤੇ ਗੱਡੀਆਂ ਆਉਂਦੀਆਂ, ਸਿਰਫ ਦਿਖਾਵਾ ਕਰਕੇ ਤੇ ਚੱਲ ਜਾਂਦੀਆਂ, ਪਰ ਕਾਰਵਾਈ ਕੋਈ ਨਹੀਂ ਕਰੇਗੀ। ਹਜੇ ਤੱਕ ਕੋਈ ਬੰਦਾ ਨਹੀਂ ਚੁਕਾਉਣ ਡਿਆ। ਤੇ ਜਿਹੜੀ ਧਾਰਾ ਲੱਗਣੀਆਂ ਚਾਹੀਦੀਆਂ ਇਹਨਾਂ ਤੇ 26 ਦੀਆਂ ਲੱਗਣੀਆਂ ਚਾਹੀਦੀਆਂ ਤੇ 307 ਦੀਆਂ ਲੱਗਣੀ ਚਾਹੀਦੀ ਧਾਰਾ। ਤੇ ਇਹ ਧਾਰਾ ਲੱਗਣ ਦੇ ਬਾਵਜੂਦ ਵੀ ਕੋਈ ਸਾਨੂੰ ਕਹਿਣ ਡਿਆ ਕਿ ਧਾਰਾ ਲੱਗੀ ਨਹੀਂ ਆ, ਕੋਈ ਕਹਿੰਦਾ ਨਹੀਂ ਲੱਗੀ ਨਹੀਂ ਆ, ਤੇ ਇਹਦੇ ਤੇ ਕੋਈ ਕਾਰਵਾਈ ਨਹੀਂ ਹੋਣ ਡਈ। ਹਜੇ ਤੱਕ ਬੰਦੇ ਨਹੀਂ ਚੁਕਾਏ, ਸ਼ਰੇਆਮ ਘੁੰਮਣ ਡੇ ਆ। ਸਾਨੂੰ ਧਮਕੀਆਂ ਧਮਕੀਆਂ ਦੇਣ ਡੇ ਆ ਕਿ ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਡਾ ਕੋਈ ਹੱਲ ਨਹੀਂ ਹੈ। ਇਹ ਸਾਡੇ ਕੋਲ ਇੰਨਾ ਕੁ ਪੈਸਾ ਨਾ, ਅਸੀਂ ਆਪੇ ਜੋ ਵੀ ਕਰ ਸਕਦੇ ਹਾਂ, ਸਾਡੇ ਅੱਗੇ ਪੁਲਿਸ ਵੀ ਵਿਕ ਜਾਂਦੀ ਹੈ। ਇਹ ਸਾਨੂੰ ਧਮਕਾਉਣ ਡੇ ਆ ਬਾਰ-ਬਾਰ, ਕਹਿੰਦੇ ਤੁਸੀਂ ਕੋਈ ਹੱਲ ਨਹੀਂ ਤੁਹਾਡਾ ਹੋਣਾ, ਅਸੀਂ ਤੁਹਾਨੂੰ ਸ਼ਰੇਆਮ ਹੀ ਇੱਦਾਂ ਵੱਢਣਾ ਆ, ਤੇਰੇ ਬੰਦੇ ਨੂੰ ਵੱਢਣਾ ਆ। ਸਾਰੇ ਘਰ ਧਮਕਾ ਕੇ ਗਏ ਆ। ਤੇ ਅੱਗੇ ਦੇਖ ਲਓ, ਸਾਡਾ ਕੋਈ ਹੱਲ ਨਹੀਂ ਹੋਇਆ, ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ। ਅਸੀਂ ਇੰਨੇ ਦੁਖੀ ਹੋ ਗਏ ਆ, ਕੋਈ ਹਿਸਾਬ ਨਹੀਂ ਹੈ। ਸਾਡੀ ਕੋਈ ਕਾਰਵਾਈ ਨਹੀਂ ਕੀਤੀ ਜਾਣ ਡਈ। ਤੇ ਸਾਡੀ ਇਹੀ ਮੰਗ ਹੈ ਕਿ ਸਾਡੀ ਫਟਾਫਟ ਬੇਨਤੀ ਸਵੀਕਾਰ ਕਰੋ ਤੇ ਸਾਡੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਓ। ਅਗਰ ਨਹੀਂ ਕੀਤੀ ਜਾਏਗੀ, ਅਸੀਂ ਹਾਈ ਕੋਰਟ ਤੇ ਜਾਵਾਂਗੇ, ਫਿਰ ਉੱਥੇ ਦਰਵਾਜ਼ਾ ਖਟਖਟਾਵਾਂਗੇ ਉਹਨਾਂ ਦਾ, ਜੇ ਸਾਡੀ ਨਹੀਂ ਇਹ ਮੰਗ ਸਵੀਕਾਰ ਕੀਤੀ ਤੇ।
24 ਤਰੀਕ ਨੂੰ ਇੱਕ ਮੇਰੇ ਸ਼ਿਵ ਸੈਨਿਕ ਵਿਦਿਆਰਥੀ ਸੈਨਾ ਦੇ ਰਾਸ਼ਟਰੀ ਪ੍ਰਮੁੱਖ ਸੰਨੀ ਸੰਤ ਜੀ ਤੇ ਜਿਹੜਾ ਹਮਲਾ ਹੋਇਆ ਹੈ ਚਾਰ ਮਾਲਾ ਕੁਆਟਰ ਦੇ ਵਿੱਚ 24 ਤਰੀਕ ਨੂੰ, 25 ਤਰੀਕ ਨੂੰ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਖਾਨਾ ਪੂਰਤੀ ਪੂਰੀ ਕਰਨ ਵਾਸਤੇ FIR ਹੋਈ ਹੈ, ਜਿਹਦੇ ਵਿੱਚ ਨਾ ਤੇ ਅੱਜ ਤੱਕ ਬੰਦੇ ਅਰੈਸਟ ਹੋਏ ਆ। ਇੰਨੇ ਦਿਨ ਹੋਣ ਦੇ ਬਾਵਜੂਦ ਵੀ ਸੰਨੀ ਸੰਤ ਤੇ ਨਾ ਸੁਰੱਖਿਆ ਯਕੀਨੀ ਬਣਾ ਰਹੀ ਆ ਪੁਲਿਸ ਤੇ ਨਾ ਕੁਛ। FIR ਦੇ ਵਿੱਚ ਜਿਹੜੀ ਇਹਨਾਂ ਨੇ ਧਾਰਾ ਲਾਈਆਂ ਹੈ, ਨਾ ਤੇ 26 ਲਾਈ ਹੈ ਤੇ ਨਾ 307 ਲਾਈ ਹੈ, ਕਿਉਂਕਿ ਇਹਨਾਂ ਨੇ ਧਾਰਾ ਲਾਈਆਂ ਆ 115, 126, 351, 191 ਤੇ 90। ਨਾ 26 ਲਾਈ ਹੈ ਤੇ ਨਾ 307 ਲਾਈ ਹੈ ਜਿਹੜੀ ਬਣਦੀ ਸੀ, ਤੇ ਨਾ ਉਹਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਰਿਹਾ। ਆਰੋਪੀ ਸ਼ਰੇਆਮ ਇਹਨਾਂ ਦੇ, ਸੰਨੀ ਸੰਤ ਦੇ ਪਰਿਵਾਰ ਨੂੰ ਧਮਕੀਆਂ ਦੇ ਰਿਹਾ, ਮੇਰੇ ਸ਼ਿਵ ਸੈਨਿਕਾਂ ਨੂੰ ਧਮਕੀਆਂ ਦੇ ਰਿਹਾ। ਗੌਰਵ ਮਹਿਰਾ ਦੀ ਕੱਲ੍ਹ ਮੈਨੂੰ ਧਮਕੀ ਆਈ ਹੈ ਤੇ ਮੈਂ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਐਪਲੀਕੇਸ਼ਨ ਦੇਣ ਦੇ ਬਾਵਜੂਦ ਵੀ ਉਹਦੇ ਤੇ ਫਿਰ ਵੀ FIR ਨਹੀਂ ਰਜਿਸਟਰਡ ਕੀਤੀ ਜਾਂਦੀ। ਮੈਂ ਤੁਹਾਡੀ ਨੌਲੇਜ ਦੇ ਵਿੱਚ ਲਿਆਉਣਾ, ਸੁਣ ਸਕਦੇ ਹੋ। ਕੋਈ ਗੱਲ ਨਹੀਂ, ਬੋਲੀ ਜਾਓ, ਹੋਰ ਬੋਲ। ਕੋਈ ਗੱਲ ਨਹੀਂ, ਆ ਜਾ। ਪ੍ਰਸ਼ਾਸਨ ਨੂੰ ਅਵਗਤ ਕਰਵਾਉਣ ਦੇ ਬਾਵਜੂਦ ਵੀ ਕੋਈ ਠੋਸ ਕਦਮ ਨਹੀਂ ਉਠਾਏ ਜਾਂਦੇ, ਨਾ ਆਰੋਪੀ ਗ੍ਰਿਫਤਾਰ ਨਾ ਕੀਤੇ ਜਾ ਰਿਹਾ। ਅਗਰ ਮੇਰੇ ਕਿਸੇ ਵੀ ਸ਼ਿਵ ਸੈਨਿਕ ਦੇ ਉੱਤੇ ਹਮਲਾ ਹੋਇਆ ਜਾਂ ਕਿਸੇ ਵੀ ਪਰਿਵਾਰ ਦੇ ਨਾਲ ਮੇਰੇ ਸ਼ਿਵ ਸੈਨਿਕ ਦਾ ਕੋਈ ਹਮਲਾ ਹੋਇਆ, ਤੇ ਇਸ ਦੀ ਸਾਰੀ ਜ਼ਿੰਮੇਵਾਰੀ ਪਠਾਨਕੋਟ ਦੇ SSP ਸਾਹਿਬ ਦੀ ਹੋਏਗੀ। ਬਹੁਤ ਬਹੁਤ ਧੰਨਵਾਦ। ਮੈਂ DGP ਸਾਹਿਬ ਨੂੰ ਅੱਜ WhatsApp ਕੀਤਾ ਆ, ਗੌਰਵ ਯਾਦਵ ਜੀ ਨੂੰ ਵੀ ਕੀਤਾ, ਅਰਪਿਤ ਸ਼ੁਕਲਾ ਸਾਹਿਬ ਨੂੰ ਵੀ ਇਹ ਮੈਟਰ ਸੈਂਡ ਕੀਤਾ ਆ ਕਿ ਪਠਾਨਕੋਟ ਪੁਲਿਸ ਨੇ ਅੱਜ 5 ਦਿਨ ਹੋਣ ਦੇ ਬਾਵਜੂਦ ਵੀ ਆਰੋਪੀ ਗ੍ਰਿਫਤਾਰ ਨਹੀਂ ਕੀਤੇ। ਤੇ ਜਲਦੀ ਅਸੀਂ ਇਸ ਮਸਲੇ ਨੂੰ ਲੈ ਕੇ ਹਾਈ ਕੋਰਟ ਜਾ ਰਹੇ ਹਾਂ। ਸੋਮਵਾਰ ਤੱਕ ਅਸੀਂ ਹਾਈ ਕੋਰਟ ਇਸ ਮਸਲੇ ਨੂੰ ਲੈ ਕੇ ਰਿਟ ਪਾ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.